DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। DIG Bhullar ਮਾਮਲੇ ਤੋਂ ਬਾਅਦ ਇੱਕ ਹੋਰ ਪੁਲਿਸ ਅਫਸਰ ਦੇ ਉੱਪਰ ਵੱਡੀ ਕਾਰਵਾਈ ਹੋਈ ਹੈ। ਹਾਲਾਂਕਿ ਇਹ ਪੁਲਿਸ ਅਫਸਰ ਸਾਬਕਾ ਹੋ ਚੁੱਕਾ ਹੈ, ਇਸ ਦੀ 2024 ਦੇ ਵਿੱਚ ਰਿਟਾਇਰਮੈਂਟ ਹੋ ਚੁੱਕੀ ਹੈ, ਪਰ ਇਸ ਵਕਤ ਇਸ ਦੇ ਉੱਪਰ ਹੋਈ ਕਾਰਵਾਈ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਚਰਚਾ ਦਾ ਵਿਸ਼ਾ ਤਾਂ ਕਰਕੇ ਬਣੀ ਹੋਈ ਹੈ ਕਿਉਂਕਿ ਜਿਸ ਤਰੀਕੇ DIG Bhullar ਮਾਮਲੇ ਦੇ ਵਿੱਚ ਕਾਰਵਾਈ ਹੋਈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਸੇ ਤਰਜੀਹ ਦੇ ਉੱਪਰ ਉਸੇ ਤਰੀਕੇ ਦੇ ਨਾਲ ਇਹ ਵੀ ਕਾਰਵਾਈ ਇੱਕ ਤਰੀਕੇ ਦੇ ਨਾਲ ਸਾਹਮਣੇ ਆਈ ਹੈ। ਸਾਬਕਾ AIG ਜਿਹੜੇ ਨੇ ਉਹਨਾਂ ਦੇ ਉੱਪਰ ਕਾਰਵਾਈ ਹੋਈ ਹੈ। ਰਸ਼ਪਾਲ ਸਿੰਘ ਇਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ। STF Punjab ਦੇ ਇਹ ਮੁਖੀ ਵੀ ਰਹੇ ਨੇ। ਲਗਾਤਾਰ ਬਹੁਤ ਸਾਰੀਆਂ ਸੇਵਾਵਾਂ ਵੱਖ-ਵੱਖ ਅਹੁਦਿਆਂ ਦੇ ਉੱਪਰ ਪੁਲਿਸ ਪ੍ਰਸ਼ਾਸਨ ਦੇ ਵਿੱਚ ਨਿਭਾਉਂਦੇ ਹੋਏ ਇਹਨਾਂ ਦੇ ਵੱਲੋਂ ਇੱਕ ਵਿਅਕਤੀ ਵਿਸ਼ੇਸ਼ ਦੇ ਉੱਪਰ 1 ਕਿਲੋ ਹੈਰੋਇਨ ਦਾ ਗਲਤ ਤੇ ਝੂਠਾ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਕਾਰਵਾਈਆਂ ਚੱਲੀਆਂ। ਕਾਰਵਾਈਆਂ ਤੋਂ ਬਾਅਦ ਲਗਾਤਾਰ ਸ਼ਿਕਾਇਤਕਰਤਾ ਜਿਹੜਾ ਸੀ ਇਸ ਦੀ ਅਪੀਲ ਕਰਦਾ ਨਜ਼ਰ ਆਇਆ ਕਿ ਭਾਈ ਇਹ ਸਾਰਾ ਕੁਝ ਗਲਤ ਹੈ, ਫੇਕ ਹੈ, ਇਸ ਤਰੀਕੇ ਦੇ ਨਾਲ ਕੁਝ ਵੀ ਵਾਜਬ ਨਹੀਂ। ਪਰ ਇਸ ਸਾਰੇ ਕਾਰਵਾਈ ਦੇ ਵਿੱਚ ਆ ਜਿਹੜੇ AIG ਨੇ ਸਾਬਕਾ, ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਵੀ ਕੋਈ ਰਹਿਮ ਨਹੀਂ ਕੀਤਾ ਗਿਆ, ਇਸ ਦੀ ਘੋਖ ਪੜਤਾਲ ਨਹੀਂ ਕੀਤੀ ਗਈ ਤੇ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਹੁਣ ਹੋ ਚੁੱਕੀ ਹੈ। DGP Punjab ਗੌਰਵ ਯਾਦਵ ਹੋਰਾਂ ਤੱਕ ਇਹਦੀ ਸ਼ਿਕਾਇਤ ਜਾਂਦੀ ਹੈ। ਜਦੋਂ ਸ਼ਿਕਾਇਤ DGP Punjab ਗੌਰਵ ਯਾਦਵ ਹੋਰਾਂ ਤੱਕ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਜਲੰਧਰ ਦੀ ANTF ਦੀ ਟੀਮ ਨੂੰ ਕਹਿ ਦਿੱਤਾ ਜਾਂਦਾ ਕਿ ਭਾਈ ਇਹਦੀ ਘੋਖ ਪੜਤਾਲ ਕੀਤੀ ਜਾਵੇ। ਘੋਖ ਪੜਤਾਲ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਉਸ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਵੱਖ-ਵੱਖ ਦ੍ਰਿਸ਼ਟੀਕੋਣ ਤੋਂ ਵੱਖ-ਵੱਖ ਤੱਥਾਂ ਨੂੰ ਪੜਚੋਲ ਦੇ ਰੂਪ ਦੇ ਵਿੱਚ ਸਾਹਮਣੇ ਰੱਖਿਆ ਜਾਂਦਾ ਤੇ ਇਸ ਪੜਚੋਲ ਦੇ ਵਿੱਚ AIG ਸਾਬਕਾ ਜਿਹੜੇ ਨੇ 2024 ਦੇ ਵਿੱਚ ਰਿਟਾਇਰ ਹੋ ਚੁੱਕੇ ਰਸ਼ਪਾਲ ਸਿੰਘ, ਉਹਨਾਂ ਨੂੰ ਬਿਆਸ ਤੋਂ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਜਾਂਦਾ ਹੈ। ਲਗਾਤਾਰ ਇਹ ਮਾਮਲਾ ਤੂਲ ਫੜਦਾ ਤਾਂ ਕਰਕੇ ਜਾ ਰਿਹਾ ਸੀ ਕਿਉਂਕਿ ਸ਼ਿਕਾਇਤਕਰਤਾ ਦੇ ਵੱਲੋਂ ਥੱਲਿਓਂ ਲੈ ਕੇ ਉੱਪਰਲੇ ਅਫਸਰਾਂ ਤੱਕ ਪਹੁੰਚ ਕੀਤੀ ਗਈ, ਪਰ ਉਸ ਤਰੀਕੇ ਦੇ ਨਾਲ ਕੋਈ ਲੜ ਪੱਲਾ ਉਸ ਦਾ ਫੜਦਾ ਕੋਈ ਵੀ ਅਫਸਰ ਨਜ਼ਰ ਨਹੀਂ ਆਇਆ। ਹੁਣ ਲਗਾਤਾਰ ਇਸ ਦੇ ਉੱਪਰ ਵੱਡੇ ਸਵਾਲ ਇਹ ਵੀ ਉੱਠ ਰਹੇ ਨੇ ਕਿ ਜਦੋਂ DIG ਜਿਹੜੇ ਨੇ ਉਹ ਗ੍ਰਿਫਤਾਰ ਹੋ ਰਹੇ ਨੇ, ਸਾਬਕਾ AIG ਦੇ ਵੱਲੋਂ ਝੂਠੇ ਪਰਚੇ ਪਾਏ ਜਾ ਰਹੇ ਨੇ, ਤਾਂ ਫਿਰ ਪੰਜਾਬ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਲੱਤ ਲੱਗਦੀ ਕਿੱਥੇ ਕੁ ਹੈ, ਕਿਸ ਤਰੀਕੇ ਦੇ ਨਾਲ ਇਹ ਸਾਰਾ ਮਾਹੌਲ ਜਾਂ ਫਿਰ ਇਹ ਕਾਰਵਾਈਆਂ ਚੱਲਦੀਆਂ ਨੇ। ਇਸ ਵਕਤ ਵੱਖ-ਵੱਖ ਤਰੀਕੇ ਦੇ ਨਾਲ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਇਸ ਖਬਰ ਨੂੰ ਨਸ਼ਰ ਕੀਤਾ ਜਾ ਰਿਹਾ ਹੈ। ਹਾਲਾਂਕਿ ਅਧਿਕਾਰਿਤ ਰੂਪ ਦੇ ਵਿੱਚ ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ, ਪਰ ਹਾਲ ਫਿਲਹਾਲ ਨੇੜਲੇ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀਆਂ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸਾਬਕਾ AIG Rashpal Singh, ਜਿਹੜੇ ਕਿ STF ਦੇ ਮੁਖੀ ਵੀ ਰਹੇ ਨੇ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ SSP ਦੇ ਰੂਪ ਦੇ ਵਿੱਚ ਵੀ ਸੇਵਾਵਾਂ ਜਿਹੜੀਆਂ ਨੇ ਨਿਭਾਈਆਂ ਗਈਆਂ ਨੇ, ਵੱਖ-ਵੱਖ ਪ੍ਰਸ਼ਾਸਨਿਕ ਅਹੁਦਿਆਂ ਦੇ ਉੱਪਰ ਰਹਿੰਦੇ ਹੋਏ ਇਹਨਾਂ ਦੇ ਵੱਲੋਂ ਜੇਕਰ ਇੱਕ ਵਿਅਕਤੀ ਵਿਸ਼ੇਸ਼ ਦੇ ਉੱਪਰ ਇਹ ਪਰਚਾ ਜਿਹੜਾ ਉਹ ਝੂਠਾ ਪਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤਾਂ ਤੁਸੀਂ ਸੋਚ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਆਪਣੇ ਕਾਰਜਕਾਲ ਦੇ ਵਿੱਚ ਹੋਰ ਕਿਹੜੀਆਂ ਦੁਚਿੱਤੀਆਂ ਪੈਦਾ ਕੀਤੀਆਂ ਗਈਆਂ ਹੋਣਗੀਆਂ, ਹੋਰ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਕੀਤੀਆਂ ਗਈਆਂ ਹੋਣਗੀਆਂ ਜਿਹੜੀਆਂ ਹੁਣ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਪਰਦਾ ਦਰ ਪਰਦਾ ਖੁੱਲ੍ਹਦੀਆਂ ਵੀ ਦਿਖਾਈ ਦੇ ਸਕਦੀਆਂ ਨੇ। ANTF Jalandhar ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਹੁਣ ਉਹਨਾਂ ਨੂੰ ਅਦਾਲਤ ਦੇ ਵਿੱਚ ਜਦੋਂ ਪੇਸ਼ ਕੀਤਾ ਜਾਏਗਾ, ਰਿਮਾਂਡ ਉਹਨਾਂ ਦਾ ਹਾਸਲ ਕੀਤਾ ਜਾਏਗਾ, ਤਾਂ ਉਸ ਤੋਂ ਬਾਅਦ ਕੀ ਕੁਝ ਵੱਡੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਉਣਗੀਆਂ, ਕਿਉਂਕਿ ਇਹ ਕੇਸ ਤਾਂ ਕਰਕੇ ਪੇਚੀਦਾ, ਵੱਡਾ ਤੇ ਖੁਲਾਸੇ ਨੂੰ ਹੈ, ਕਿਉਂਕਿ ਇਸ ਦੇ ਵਿੱਚ ਇੱਕ ASI ਸਣੇ 10 ਹੋਰ ਪੁਲਿਸ ਮੁਲਾਜ਼ਮ ਨੇ, ਜਿਨ੍ਹਾਂ ਦੇ ਵੱਲੋਂ ਸਾਂਝੇ ਰੂਪ ਦੇ ਵਿੱਚ ਜਾਣਕਾਰੀਆਂ ਮੁਤਾਬਕ, ਜਿਹੜੀਆਂ ਕਿ ਹਾਲ ਫਿਲਹਾਲ ਸਾਡੇ ਤੱਕ ਪਹੁੰਚੀਆਂ ਨੇ, ਪੁਸ਼ਟੀ ਅਜੇ ਤੱਕ ਇਸ ਦੀ ਨਹੀਂ, ਅਧਿਕਾਰਤ ਰੂਪ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਕਿੰਤੂ ਇਸ ਦਾ ਸਾਹਮਣੇ ਨਹੀਂ ਆਇਆ, ਪਰ ਨੇੜਲੇ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀਆਂ ਜ਼ਰੂਰ ਨੇ ਕਿ ਸਾਬਕਾ AIG Rashpal Singh ਦੇ ਨਾਲ 10 ਹੋਰ ਮੁਲਾਜ਼ਮ ਸਨ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਸ਼ੜਯੰਤਰ ਘੜਿਆ ਗਿਆ। ਉਸ ਵਿਅਕਤੀ ਵਿਸ਼ੇਸ਼ ਦੇ ਉੱਪਰ 1 ਕਿਲੋ ਨਸ਼ਾ ਤਸਕਰੀ ਦਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਉਸ ਦਰਜ ਕੀਤੇ ਮਾਮਲੇ ਤੋਂ ਬਾਅਦ ਸ਼ਿਕਾਇਤਕਰਤਾ ਦੇ ਵੱਲੋਂ ਪੀੜਤ ਹੋ ਕੇ ਵੱਖ-ਵੱਖ ਅਫਸਰ ਸਾਹਿਬਾਨਾਂ ਦੇ ਦਰਵਾਜ਼ਿਆਂ ਤੇ ਪਹੁੰਚਿਆ ਗਿਆ, ਪਰ ਉਸ ਦੀ ਸਾਰ ਉਸ ਤਰੀਕੇ ਦੇ ਨਾਲ ਨਹੀਂ ਲਈ ਗਈ। ਅੰਤ ਉਸ ਦੇ ਵੱਲੋਂ DGP Punjab ਗੌਰਵ ਯਾਦਵ ਹੋਰਾਂ ਦੇ ਦਸਤਕ ਦਿੱਤੀ ਜਾਂਦੀ ਹੈ। ਉੱਥੇ ਜਾ ਕੇ ਸ਼ਿਕਾਇਤ ਆਪਣੀ ਦਰਜ ਕਰਵਾਈ ਜਾਂਦੀ ਹੈ ਕਿ ਭਾਈ ਮੇਰੇ ਨਾਲ ਧੱਕਾ ਹੋਇਆ। ਜਦੋਂ ਇਹ ਸਾਰੀਆਂ ਚੀਜ਼ਾਂ DGP Punjab ਤੱਕ ਪਹੁੰਚਦੀਆਂ ਨੇ, ANTF ਦੀ ਟੀਮ ਨੂੰ ਸੂਚਿਤ ਕੀਤਾ ਜਾਂਦਾ ਤੇ ANTF ਦੀ ਜਿਹੜੀ ਟੀਮ ਹੈ, ਬੀਤੇ ਕੱਲ ਉਹਨਾਂ ਦੇ ਵੱਲੋਂ ਕਾਰਵਾਈਆਂ ਕਰਦਿਆਂ ਬਿਆਸ ਦੇ ਵਿੱਚੋਂ ਸਾਬਕਾ AIG Rashpal Singh ਨੂੰ ਕਾਬੂ ਕਰ ਲਿਆ ਜਾਂਦਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਹੁਣ ਬਹੁਤ ਵੱਡੇ ਖੁਲਾਸੇ ਇਸ ਦੇ ਨਾਲ ਜੁੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆ ਸਕਦੇ ਨੇ। ਇਸ ਵਕਤ ਦੀਆਂ ਵੱਡੀਆਂ ਜਾਣਕਾਰੀਆਂ ਜਿਹੜੀਆਂ ਨੇ ਇਸ ਖਬਰ ਮੁਤਲਕ ਮਿਲੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਖਬਰ ਦੇ ਉੱਪਰ ਪੈਨੀ ਨਜ਼ਰ ਰਹੇਗੀ। DainikSavera TV ਦੇ ਵੱਲੋਂ ਪਲ ਪਲ ਦੀ ਅਪਡੇਟ ਦੇ ਰੂਪ ਦੇ ਵਿੱਚ ਇਸੇ ਤਰੀਕੇ ਜਾਣਕਾਰੀਆਂ ਤੁਹਾਡੇ ਮੁਖਾਤਬ ਕਰਦੇ ਜਾਵਾਂਗੇ। ਬਹਰਹਾਲ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।